ਪ੍ਰੋਗਰਾਮ heere kaum de ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਹੋਵੇ। ਮੈਂ ਇਸ ਵੇਲੇ ਬੈਠਾ ਜੀ ਗੁਰਦਾਸਪੁਰ ਅੰਮ੍ਰਿਤਸਰ ਦੇ ਬਾਰਡਰ ਦੇ ਉੱਤੇ ਫਤਿਹਗੜ੍ਹ ਚੂੜੀਆਂ ਦੇ ਲਾਗੇ, ਤੇ ਮੈਂ ਤੁਹਾਨੂੰ ਇੱਕ ਪੰਥ ਦੇ ਮਹਾਨ ਲਿਖਾਰੀ ਦੇ ਨਾਲ, ਪੰਥ ਦੇ ਮਹਾਨ Dhadhi ਦੇ ਨਾਲ ਮਿਲਵਾਉਂਗਾ, ਜਿਹੜੇ ਇਸ ਵੇਲੇ ਥੋੜੀ ਇਹੋ ਜਿਹੀ ਅਵਸਥਾ ਦੇ ਵਿੱਚੋਂ ਲੰਘ ਰਹੇ ਨੇ ਕਿ ਉਹ ਠੀਕ ਨਹੀਂ ਨੇ। ਮਤਲਬ ਉਹਨਾਂ ਨੂੰ ਪਿਛਲੇ ਦਿਨੀ ਅਧਰੰਗ ਦਾ ਵੀ ਸ਼ਾਇਦ ਦੌਰਾ ਪਿਆ ਸੀਗਾ, ਲੇਕਿਨ ਉਹਨਾਂ ਨੇ ਜਿਹੜੀਆਂ ਰਚਨਾਵਾਂ ਸਿੱਖ ਪੰਥ ਨੂੰ ਦਿੱਤੀਆਂ ਨੇ, ਜਿਹੜੀਆਂ ਕਿਤਾਬਾਂ ਦਿੱਤੀਆਂ ਨੇ, ਜੋ ਉਹਨਾਂ ਨੇ ਗੀਤ ਔਰ Dhadhi ਵਾਰਾਂ ਲਿਖੀਆਂ ਨੇ, ਉਹਨਾਂ ਦੇ ਬਹੁਤ ਸਾਰੇ Dhadhi ਸ਼ਾਗਿਰਦ ਵੀ ਪੈਦਾ ਕੀਤੇ ਨੇ। ਤੇ ਮੈਂ ਅੱਜ ਉਹਨਾਂ ਦੇ ਪਿੰਡ ਪਹੁੰਚਿਆ ਜੀ, ਤੇ ਮੈਂ ਤੁਹਾਨੂੰ ਮਿਲਾਉਣਾ ਜੀ ਪੰਥ ਦੇ ਮਹਾਨ Dhadhi ਗਿਆਨੀ ਗੁਰਚਰਨ ਸਿੰਘ ਜੀ ਚੰਨ, ਜਿਨ੍ਹਾਂ ਨੂੰ ਮੱਧੂ chan maduchhangia ਵੀ ਕਿਹਾ ਜਾਂਦਾ ਜੀ, ਤੇ ਮੇਰੇ ਨਾਲ ਨੇ। ਆਓ ਜੀ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਆ
ਠੀਕ ਠਾਕ ਜੀ। ਸਾਡੇ ਪ੍ਰੋਗਰਾਮ heere kaum de ਵਿੱਚ ਤੁਹਾਡਾ ਸਵਾਗਤ ਹੈ ਜੀ।
ਮੇਰੇ ਵੱਲੋਂ ਆਪਦੇ ਸਵਾਗਤ,
ਜੀ ਜੀ,
ਤੁਹਾਡਾ ਸਵਾਗਤ ਹੈ।
Welcome ਜੀ। ਧਾਰਮਿਕ ਗੀਤ ਖਾਸ ਕਰ ਜਦੋਂ ਹੋਸ਼ ਸੰਭਾਲੀ ਮੈਂ ਉਦੋਂ ਸੁਣਦਾ ਹੁੰਦਾ ਸੀ, ਵੱਖ-ਵੱਖ ਤੂੰਬੀਆਂ ਵਾਲੇ ਕਲਾਕਾਰ ਤੁਹਾਡੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਉਹਨਾਂ ਨੇ ਕਾਫੀ ਗਾਉਣੇ, ਔਰ ਤੁਹਾਡਾ ਫਿਰ ਜਿਹੜਾ ਨਾਂ ਵਸ ਦੇ ਵਿੱਚ ਆਉਣਾ chan maduchhangia, ਹਨਾ?
ਬਹੁਤ ਕਲਾਕਾਰਾਂ ਨੇ ਗਾਏ ਆ।
ਹਾਂਜੀ
ਇਹ ਜਿਹੜਾ ਨਾ ਜਗੀਰ ਤਾਲਬ ਤੇ ਸ਼ੰਭੂ
ਜੀ ਜੀ
ਤੇ ਗੁਰਲਾਲ ਫੁੱਲ
ਜੀ,
ਬੜੇ ਕਲਾਕਾਰਾਂ ਨੇ ਗਾਇਆ।
ਬਾਬਾ ਜੀ, ਤੁਸੀਂ ਪਹਿਲਾਂ ਮਤਲਬ Dhadhi ਤੋਂ ਪਹਿਲਾਂ ਤੁਸੀਂ ਦੂਸਰੇ ਗੀਤ ਵੀ ਲਿਖੇ ਹਨਾ, ਪੰਜਾਬੀ ਜਿਹੜੇ ਆਮ ਗੀਤ ਹੁੰਦੇ ਹਨਾ, ਉਹ ਪਹਿਲਾਂ ਤੁਹਾਡੇ ਉਹ ਪਹਿਲਾਂ ਉਹ ਰਿਕਾਰਡ ਹੋਏ ਹਨਾ?
ਬਹੁਤ ਬਹੁਤ ਸਾਰੇ ਲਿਖੇ, ਬਹੁਤ ਸਾਰੇ। ਹੂੰ
ਪਹਿਲਾਂ ਤੁਸੀਂ ਲਿਖਦੇ ਹੀ ਸੀਗੇ ਹਨਾ, ਇਕੱਲੇ ਲਿਖਦੇ ਹੀ ਸੀਗੇ।
ਹਾਂਜੀ,
ਫਿਰ ਇਹ ਜਿਹੜੇ ਤੁਸੀਂ ਗਾਇਕੀ ਸ਼ੁਰੂ ਕੀਤੀ ਹੈ, Dhadhi ਰੰਗ 'ਚ ਹੀ ਕੀਤੀ ਕਿ ਜਾਂ ਦੂਸਰੀ ਦੂਸਰੀ ਕਲਾਕਾਰੀ, ਦੂਸਰੇ ਗੀਤ ਵੀ ਤੁਸੀਂ ਗਾਏ ਨੇ?
ਨਹੀਂ
ਅੱਛਾ
ਉਹ ਮੈਂ ਲਿਖੇ ਹੈ ਸਾਰੇ, ਤੂੰ ਮੇਰੇ ਨਾਲ ਗਾਏ ਨਹੀਂ ਨਾ।
ਅੱਛਾ ਅੱਛਾ, ਗਾਏ ਨਹੀਂ ਤੁਸੀਂ ਹੈ ਨਾ ਤੁੰਬੀ ਨਾਲ, ਠੀਕ ਹੈ
ਤੇ ਫਿਰ ਮੈਂ ਜਦੋਂ Dhadhi ਕਲਾ ਵੱਲ ਆਇਆ ਨਾ, ਫਿਰ ਮੈਨੂੰ ਗੁਰਮੁਖ ਸਿੰਘ ਬਲਟੋਆ ਪਰ ਉਹਨਾਂ ਨੇ ਤੇ ਤੇ ਵੀ ਤੁਸੀਂ ਨਾ Dhadhi ਬਣੋ, ਉਹਦੇ ਕਰਕੇ ਮੈਂ Dhadhi ਬਣਿਆ।
ਜੀ। ਜੀ ਜੀ, ਅੱਛਾ, ਫਿਰ
ਤੇ ਫਿਰ ਇਹ Dhadhi ਵਾਲਿਆਂ ਵੀ ਗਾਈਆਂ, Dhadhi ਵਾਲਿਆਂ ਵੀ ਲਿਖੀਆਂ।
ਜੀ ਜੀ
ਤੇ chan maduchhangia ਦੇ ਨਾਂ ਥੱਲੇ ਬਹੁਤ ਮੈਂ ਲਿਖਿਆ।
ਜੀ।
ਤੇ ਫਿਰ ਮੈਂ ਸਭਾ ਬਣਾਈ
ਜੀ।
ਮੀਰੀ ਪੀਰੀ ਗੁਰੂ ਹਰਗੋਬਿੰਦ ਸਾਹਿਬ Dhadhi ਸਭਾ।
ਜੀ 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 ਜੀ।
ਪਹਿਲਾਂ ਦੋ ਸਭਾ ਹੁੰਦੀਆਂ, ਤੇ ਇੱਕ ਬਲਦੇਵ ਸਿੰਘ ਆਮੇ ਦੀ ਸਭਾ, ਤੇ ਮੈਂ ਬਣਾਈ ਮੀਰੀ ਪੀਰ ਦੀ Dhadhi ਸਭਾ।
ਜੀ। ਜੀ।
ਤੇ ਫਿਰ ਮੇਰੇ ਨਾਲ ਜਥੇ ਹੁੰਦੇ ਸੀ ਪੰਜੀ ਤੀਹ ਮੇਰੇ, ਮੈਂ ਤੇ ਪ੍ਰਧਾਨ ਬਣਿਆ।
ਜੀ।
ਫਿਰ ਮੈਂ
ਜੀ।
ਬੜੇ ਪੰਜ ਸੱਤ ਸਾਲ ਸਭਾ ਚਲਾਈ।
ਜੀ।
ਫਿਰ ਮੈਂ ਬਿਮਾਰ ਹੋ ਗਿਆ ਤੇ ਮੇਰਾ ਘਰ ਬਹਿ ਗਿਆ। ਫਿਰ ਅਜੇ ਵੀ Dhadhi ਬਾਬ ਜਥੇ ਮੈਨੂੰ ਯਾਦ ਕਰਦੇ ਆ। ਤੇ ਜਿੰਨੇ ਜਿੰਨੇ ਦੋ ਸਭਾ ਦੋਵਾਂ ਸਭਾਵਾਂ ਦੇ Dhadhi ਜਥੇ, ਜਦੋਂ ਮੈਂ ਬਿਮਾਰ ਹੋਇਆ ਤੇ ਉਹਨਾਂ ਨੇ ਕੜਾਹ ਪ੍ਰਸ਼ਾਦ ਸਾਰਿਆਂ ਨੇ ਕਰਾਇਆ, ਅਰਦਾਸਾਂ ਕੀਤੀਆਂ ਤੇ ਨਿਸ਼ਾਨ ਸਾਹਿਬ ਤੇ ਚੋਲੇ ਚੜਾਏ ਤੇ ਬੜਾ ਕੁਛ ਮੇਰੇ Dhadhi ਸਭ ਇਹ ਕੀਤਾ।
ਜੀ ਜੀ। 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 ਜੀ।
ਪਰ ਇਹ ਮੈਂ ਮੈਂ ਫਿਰ ਮੇਰਾ ਪੰਜੀ ਤੀਹ ਤੇ ਮੇਰੇ ਸ਼ਾਗਿਰਦ ਆ।
ਸ਼ਾਗਿਰਦ ਨੇ ਤੁਹਾਡੇ ਪੱਚੀ ਤੀਹ, ਹੈ ਨਾ?
ਹਾਂ,
ਹਾਂ। ਅੱਛਾ ਜੀ, ਤੁਸੀਂ ਦੱਸਿਆ ਪੱਚੀ ਤੀਹ ਤੁਹਾਡੇ ਸ਼ਾਗਿਰਦ ਆ, ਹਨਾ? Dhadhi ਰੰਗ ਦੇ ਵਿੱਚ ਤੁਸੀਂ ਪੱਚੀ ਤੀਹ ਹੋਰ Dhadhi ਪੈਦਾ ਕੀਤੇ। ਕਿਹੜੇ ਕਿਹੜੇ ਜ਼ਿਕਰਯੋਗ ਜੇ ਤੁਸੀਂ ਨਾਂ ਲੈਣਾ ਚਾਹੋ?
ਤੇ ਗੁਰਮੁਖ ਸਿੰਘ ਰਮਦਾਸ
ਹਾਂਜੀ, ਗੁਰਮੁਖ ਸਿੰਘ ਰਮਦਾਸ ਜੀ।
ਤੇ ਦਿਲਜੀਤ ਸਿੰਘ ਵਿਛੋਆ ਤੇ ਅਮਰਜੀਤ ਭੋਲਾ ਤੇ ਕੁਲਵੀਰ ਸਿੰਘ ਕਾਲਮ ਤੇ ਮਿੱਤਰਪਾਲ ਸਿੰਘ ਤੇ ਰੁਪਿੰਦਰ ਸਿੰਘ ਰੂਪ ਤੇ ਜਿਹੜਾ ਨਾ ਹੁਣ ਪਦਮਨ ਤੇ ਨੂੰ ਬੜਾ ਪਿਆਰ ਕਰਦਾ ਸੀ
ਜੀ। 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 ਹਾਂਜੀ, ਗੁਰਪ੍ਰਤਾਪ ਸਿੰਘ ਪਦਮ।
ਉਹ ਬਿਲ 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 ਬਲਬੀਰ ਸਿੰਘ ਪਾਰਸ, ਸੁਖਬੀਰ ਸਾਗਰ ਤੇ ਪੰਮਾ, ਉਹ ਮੇਰੇ ਨਾਲ ਨਾ ਵੀਹ ਸਾਲ ਉਹਨੇ ਕੰਮ ਕੀਤਾ।
ਜੀ। ਜੀ। ਜੀ।
ਪਹਿਲੇ ਸ਼ਾਗਿਰਦ ਮੇਰਾ
ਜੀ।
ਤੇ ਚੰਡੀਗੜ੍ਹ ਦਾ ਗੁਰਮੁਖ ਰਮਦਾਸ ਤੇ ਗੁਰਮੀਤ ਗੁਰਮੇਲ ਸਿੰਘ ਬੀਏ ਤੇ ਕਾਫੀ ਸ਼ਾਗਿਰਦ ਆ।
ਜੀ। ਜੀ। ਆਹੋ ਜੀ, ਜੇ ਮਤਲਬ ਜੇ ਕਾਫੀ ਤੁਸੀਂ ਲੰਬਾ ਚੌੜਾ ਜ਼ਿਕਰ ਕੀਤਾ ਸਭ, ਮਤਲਬ ਕਾਫੀ ਤੁਸੀਂ ਬਹੁਤ ਵ- ਵੱਡੀ ਗਿਣਤੀ ਦੇ ਵਿੱਚ ਜਿਹੜੇ Dhadhi ਸਿੰਘ ਨੇ ਅੱਗੇ ਪੈਦਾ ਕੀਤੇ ਨੇ। ਅੱਛਾ ਗਿਆਨੀ, ਤੁਹਾਡੇ ਇੰਨੇ ਸ਼ਾਗਿਰਦ ਹੋਏ, ਤੁਸੀਂ ਕਾਫੀ ਗਿਣਾਏ ਅਣਗਿਣਤ, ਹਨਾ?
ਹਾਂਜੀ,
ਤੁਸੀਂ ਐਵੇਂ ਜੇ ਮੈਂ ਇਹ ਕਹਾਂ ਕਿ ਤੁਹਾਡੇ ਉਸਤਾਦ ਕੋ- ਕੌਣ ਨੇ ਜਾਂ ਤੁਸੀਂ ਕਿੰਨਾ ਕੋਲੋਂ ਸਿੱਖਿਆ?
ਮੇਰੇ ਉਸਤਾਦ ਗਿਆਨੀ ਮੂਲਾ ਸਿੰਘ ਪੱਖ ਪਾਖਰਪੁਰੀ,
ਹਾਂਜੀ, ਮੂਲਾ ਸਿੰਘ ਪਾਖਰਪੁਰੀ ਗਿਆਨੀ, ਠੀਕ ਹੈ ਜੀ।
ਉਹ ਬੜਾ ਵਿਦਵਾਨ ਸੀ।
ਜੀ ਜੀ, ਬੜੇ ਵਿਦਵਾਨ ਤੁਹਾਡੇ।
ਤੇ ਜਦੋਂ ਮੈਂ ਉਹਨਾਂ ਕੋਲ ਇਹ ਉਹ ਨਾ ਸਾਡੇ ਪਿੰਡ ਹੋਲੇ ਲੱਗ ਲੱਗਦੇ ਆ ਤੇ ਉਹ ਉੱਥੇ ਆਉਂਦੇ ਸੀ ਤੇ ਮੈਂ ਸੈਕਟਰੀ ਹੁੰਦਾ ਤੇ ਮੈਂ ਪਹਿਲਾਂ ਇਹ ਚਾਹ ਲਾ- ਦੁੱਧ ਲੈ ਕੇ ਗਿਆ ਪਿਉਣ ਵਾਸਤੇ, ਦੁੱਧ ਪੀਤਾ।
ਹਾਂਜੀ। ਅੱਛਾ, ਹੋਲੇ ਤੇ। ਜੀ ਜੀ ਜੀ। ਹੂੰ।
ਤੇ ਉਹ ਗਿਆਨੀ ਸੀ, ਆਂਦੇ ਵੀ ਚੰਨ ਜੀ ਇਹ ਥੋੜ੍ਹਾ ਬਾਹਰ ਨੂੰ ਚਲੀ ਗਏ।
ਜੀ।
ਮੈਂ ਬਾਹਰ ਨੂੰ ਗਿਆ ਤੇ ਮੈਂ ਕਿਹਾ ਵੀ ਗਿਆਨੀ ਜੀ, ਮੈਂ ਕੁਝ ਲਿਖਦਾ ਤੇ ਮੈਂ ਸੁਣਾਵਾਂ।
ਹੂੰ। ਜੀ। ਅੱਛਾ। ਜੀ।
ਆਂਦਾ ਵੀ ਵਿਆਹ ਹੋ ਗਿਆ ਹੋ ਗਿਆ।
ਹਾਂਜੀ।
ਮੈਂ ਕਿਹਾ ਵਿਆਹ ਤਾਂ ਹੋ ਗਿਆ ਤੇ ਇੱਕ ਕੁੜੀ ਆ।
ਅੱਛਾ। ਅੱਛਾ।
ਆਂਦਾ ਫਿਰ ਵਿਆਹ ਹੋ ਗਿਆ ਤੇ ਕੁੜੀ ਤੇ ਪਾਲ, ਇਹ ਜਿਹੜਾ ਇਹ ਲਿਖਣਾ ਨਾ, ਇਹ ਤੇਰੇ ਵਾਸਤੇ ਦੀ ਗੱਲ ਨਹੀਂ,
ਜੀ। ਜੀ। ਵਸ ਦੀ ਗੱਲ ਨਹੀਂ। ਅੱਛਾ।
ਤੇ ਤੂੰ ਨਾ ਇਹ ਆਪਣਾ ਪ- ਪਰਿਵਾਰ ਪਾਲ, ਇਹ ਕੰਮ ਨੂੰ ਛੱਡ ਦੇ।
ਹੂੰ। ਪਰਿਵਾਰ ਪਾਲ। ਅੱਛਾ।
ਤੇ
ਜੀ।
ਮੈਂ ਫਿਰ ਦੂਜੇ ਸਾਲ ਵੀ ਆਇਆ ਗਿਆਨੀ ਮੂਲਾ ਸਿੰਘ, ਤੇ ਮੈਂ ਫਿਰ ਦੁੱਧ ਲਾ ਕੇ ਗਿਆ ਤੇ ਮੈਂ ਆਉਂਦਾ ਫਿਰ ਮੈਂ ਬਾਹਰ ਨੂੰ ਚਲੀ ਗਏ।
ਅੱਛਾ। ਪਾਖਰਪੁਰੀ। ਜੀ।
ਮੈਂ ਕਿਹਾ ਬਾਹਰ ਨੂੰ ਚੱਲਿਆ।
ਜੀ। ਜੀ। ਜੀ।
ਮੈਂ ਕਿਹਾ ਫਿਰ ਮੈਂ ਗਿਆਨੀ ਜੀ ਲਿਖਿਆ ਮੈਂ, ਫਿਰ ਮੈਂ ਸੁਣਾਇਆ।
ਜੀ। ਹੂੰ। ਅੱਛਾ।
ਆਂਦਾ ਵੀ ਹੁਣ ਨਾ ਬੰਦ ਨਹੀਂ ਕਰੀ, ਤੂੰ ਬਹੁਤ ਵੱਡਾ ਲਿਖਾਰੀ ਬਣਨਾ ਹੈਂ।
ਹਾਂਜੀ। ਅੱਛਾ। ਵਾਹ।
ਤੇ ਮੈਂ ਮੈਨੂੰ ਸਮਝ ਲੱਗ ਗਈ ਆ।
ਜੀ।
ਤੇ ਫਿਰ ਮੈਂ ਇੱਕ ਇੱਕ ਦਿਨ ਆਇਆ ਐਸਾ ਵੀ ਮੈਂ ਆਂਦਾ ਵੀ ਚੰਨ ਜੀ, ਮੈਂ ਇੱਕ ਨਾ ਵਾਰ ਲਿਖੀ ਆ, ਤੂੰ ਉਹ ਵਾਰ ਸੋਧ ਦੇ ਸੋਧੇ ਸੋਧ।
ਜੀ। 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 ਜੀ।
ਮੈਂ ਕਿਹਾ ਗਿਆਨੀ ਜੀ, ਉਸਤਾਦ ਜੀ, ਕਿੱਥੇ ਮ- ਰਾਮ ਰਾਮ ਤੇ ਟੈਂ ਟੈਂ ਟੈਂ, ਤੇ ਮੈਂ ਤੁਹਾਡੀ ਵਾਰ ਸੋਧ ਸੋਧ ਸਕਦਾ?
ਹੂੰ। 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 ਹੂੰ।
ਆਂਦਾ ਤੂੰ, ਮੈਂ ਪਹਿਲਾਂ ਕੀ ਆਖਿਆ ਸੀ ਕਿ ਤੂੰ ਬਹੁਤ ਵੱਡਾ ਲਿਖਾਰੀ ਬਣਨਾ ਤੇ ਹੁਣ ਤੇ ਬਣ ਬਣ ਗਿਆ ਤੇ ਸੋ- ਸੋਧੇ ਵਾਰ।
ਅੱਛਾ। ਹਾਂਜੀ। ਹੂੰ। ਅੱਛਾ।
ਮੈਂ ਕਿਹਾ ਨਹੀਂ, ਮੈਂ ਨਹੀਂ ਸੋਧ ਸਕਦਾ।
ਜੀ।
ਆਂਦਾ ਮੇਰਾ ਤਾਂ ਤੈਨੂੰ ਹੁਕਮ ਹੈ।
ਅੱਛਾ।
ਮੈਂ ਕਿਹਾ ਜਿਹੜੇ ਹੁਕਮ ਹੈ ਤੇ ਫਿਰ ਸੋਧ ਦੇਣਾ। ਫਿਰ ਮੈਂ ਵਾਰ ਸੋਧੀ।
ਅੱਛਾ। ਜੀ।
ਉਹ ਫਿਰ ਆਂਦਾ ਵੀ ਹੁਣ ਹੁਣ ਗੱਲ ਬਣੀ ਆ, ਪਹਿਲਾਂ ਨਹੀਂ ਗੱਲ।
ਅੱਛਾ।
ਤੇ ਫਿਰ ਮੈਂ ਜਿਹੜਾ ਬਹੁਤ ਪ੍ਰਸੰਗ ਲਿਖੇ ਉਹਦੇ ਨਾ ਉਹਨੂੰ ਦਿੱਤੇ ਤੇ ਉਹ ਆਪਣੇ ਨਾਂ ਤੇ ਥੱਲੇ ਬੋਲਦਾ ਹੈ।
ਹੂੰ। ਅੱਛਾ ਅੱਛਾ ਅੱਛਾ, ਤੁਸੀਂ ਦੇਖੇ ਤੇ ਫਿਰ ਉਹਨਾਂ ਨੇ ਗਾਏ, ਉਹਨਾਂ ਦੇ ਜਥੇ ਨੇ। ਫਿਰ ਉਹਨਾਂ ਦੇ ਜਥੇ ਦੇ ਨਾਲ ਤੁਸੀਂ ਬ- ਸਟੇਜਾਂ ਵੀ ਲਾਈਆਂ ਕਾਫੀ?
ਨਹੀਂ, ਮੈਂ ਦੋ ਵਾਰੀ ਗਿਆ ਉਹਦੇ ਨਾਲ ਬੋਲਣ ਵਾਸਤੇ।
ਅੱਛਾ। ਅੱਛਾ।
ਜਦੋਂ ਢਿੱਲਾ ਸੀ ਤੇ ਉਹ ਮੈਨੂੰ ਆਂਦਾ ਵੀ ਮੇਰਾ ਪ੍ਰੋਗਰਾਮ ਕਢਾ ਦੇ, ਤੇ ਮੈਂ ਪ੍ਰੋਗਰਾਮ ਕਢਾਇਆ।
ਜੀ। ਜੀ। ਜੀ।
ਫਿਰ ਮੈਂ ਫਿਰ ਮੈਂ ਕਿਹਾ ਮੈਂ ਮਿਲ ਕੇ ਜਾਈ।
ਜੀ।
ਮੈਂ ਪਖਰਪੁਰ ਗਿਆ।
ਜੀ।
ਆਂਦਾ ਵੀ ਹੁਣ ਨਾ ਮੇਰਾ ਪ੍ਰੋਗਰਾਮ ਹੈ ਦਸੂਹੇ, ਕਿ ਮੈਂ ਕੇਰ ਗਿਆ, ਉੱਥੇ ਜਾਣਾ ਤੇ ਮੈਂ ਮੈਂ ਮੁੜ ਨਹੀਂ ਸਕਦਾ।
ਜੀ। ਹੂੰ। ਹੂੰ।
ਫਿਰ ਮੈਂ ਉਹਦੇ ਨਾਲ ਚੱਲ ਗਿਆ ਤੇ ਫਿਰ ਨਾ ਬਾਰਾਂ ਵਜੇ, ਸਾਢੇ ਬਾਰਾਂ ਘਰ ਆਇਆ ਘਰ ਆਇਆ ਮੁੜ ਕੇ।
ਜੀ। ਹੂੰ। ਜੀ। ਹੂੰ।
ਤੇ ਮੈਂ ਫਿਰ ਤਿਆਰ ਹੋਇਆ, ਬੱਦਲ ਬੜਾ ਚੜ੍ਹਿਆ ਸੀ।
ਜੀ। ਹੂੰ।
ਤੇ ਉਹਦਾ ਮੈਂ ਕਿਹਾ, ਆਂਦਾ ਮੈਂ ਰੋਕ ਦਿੱਤਾ। ਮੈਂ ਕਿਹਾ ਮੈਂ ਜਾ ਕੇ ਨਾ ਪਾਠ ਕਰ ਪਾਠ ਕਰਨਾ, ਮੇਰਾ ਟਾਈਮ ਹੋ ਗਿਆ।
ਜੀ।
ਫਿਰ ਮੈਂ ਬੱਦਲ ਚੜ੍ਹਿਆ ਸੀ ਤੇ ਵਰਿਆ ਨਹੀਂ।
ਹੂੰ। ਹੂੰ।
ਫਿਰ ਮੈਂ ਘਰ ਆ ਗਿਆ ਤੇ ਪਾਠ ਸ਼ੁਰੂ ਕੀਤਾ।
ਵਾਹ, ਬੜਾ ਸੰਘਰਸ਼ ਕੀਤਾ ਜੀ, ਬੜੀ ਭੱਜ ਨੌਠ ਹੈ ਕਿੱਥੇ।
ਤੇ ਫਿਰ ਮੈਂ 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 ਕਿਹਾ ਤੈਨੂੰ ਲਿਖਾਰੀ ਜਿਹੜਾ ਉਸਤਾਦ ਤਰਨਾ। ਮੈਂ ਕਿਹਾ ਆਂਦਾ ਮੈਂ ਫਿਰ ਮੈਂ ਸੱਦਿਆ ਇਹ ਰਾਈ ਨੇ ਸਾਹਿਬ ਨੂੰ, ਰਾਈ ਸਾਹਿਬ ਨੂੰ, ਤੇ ਮੈਂ ਵੀ ਮੈਨੂੰ ਵੀ ਸੱਦਿਆ।
ਜੀ। ਜੀ।
ਤੇ ਜਿਹੜਾ ਸਿਆਲ ਦਾ ਮੌਸਮ ਹੈ, ਰਜਾਈਆਂ 'ਚ ਸੁੱਤੇ।
ਹੂੰ।
ਮੈਂ ਉਹ ਆਂਦਾ ਵੀ ਇਹ ਚੰਨ ਤੂੰ ਰਜਾਈ ਮੂੰਹ 'ਚ ਲਾ ਕੇ ਤਾਂ ਸੌਂ ਜਾ, ਤੇ ਮੈਂ ਤੈਨੂੰ ਆਵਾਜ਼ ਮਾਰੂੰਗਾ।
ਅੱਛਾ। ਜੀ। ਹੂੰ। ਹੂੰ।
ਤੇ ਫਿਰ ਉੱਠੀ ਤੇ ਇਸ ਤਰ੍ਹਾਂ ਕੀਤਾ, ਰਜਾਈ ਲਾ ਕੇ ਮੂੰਹ ਤੇ ਸੌਂ ਗਿਆ।
ਅੱਛਾ। ਜੀ।
ਆਂਦਾ ਵੀ ਇਹ ਜਿਹੜਾ ਨਾ ਮੁੰਡਾ ਇਹ ਬਹੁਤ ਵਧੀਆ ਲਿਖਦਾ ਤੇ ਇਹਦਾ ਕੋਈ ਉਸਤਾਦ ਨਹੀਂ, ਤੇ ਇਸ ਤਰ੍ਹਾਂ ਲਿਖਦਾ।
ਹੂੰ। ਅੱਛਾ। ਹੂੰ।
ਉਹ ਆਂਦਾ ਵੀ ਸੌਂ ਸੌਂ ਗਿਆ।
ਅੱਛਾ।
ਆਂਦਾ ਉਠਾ ਦੇਣਾ।
ਜੀ।
ਆਵਾਜ਼ ਮਾਰੀ, ਚੰਨ ਉੱਠ, ਤੂੰ ਸੁਣਾ ਕੁਛ ਰਾਹੀ ਸਾਹਿਬ ਨੂੰ ਆਂਦੇ।
ਜੀ। ਹੂੰ। ਹੂੰ।
ਮੈਂ ਸੁਣਾਈ ਦੋ ਚਾਰ ਚੀਜ਼ਾਂ।
ਜੀ।
ਤੇ ਆਂਦਾ ਵੀ ਫਿਰ ਸੌਂ ਜਾ।
ਹੂੰ।
ਸਵੇਰੇ ਉੱਠ ਕੇ ਨਾ ਆਂਦਾ ਵੀ ਸ਼ਾਗਿਰਦ ਤੁਹਾਡਾ ਪਾਉਣਾ।
ਅੱਛਾ।
ਆਂਦਾ ਵੀ ਉਹ ਤੇਰੀ ਮਰਜ਼ੀ ਆ।
ਅੱਛਾ।
ਉਹ ਆਂਦਾ ਵੀ ਚੰਨ ਸਾਹਿਬ, ਰਾਹੀ ਸਾਹਿਬ ਦੇ ਗੋਡੀਂ ਹੱਥ ਲਾ ਤੇ ਮੱਥਾ ਟੇਕ।
ਹੂੰ। ਹੂੰ। ਹੂੰ।
ਮੈਂ ਫਿਰ ਮੱਥਾ ਟੇਕ ਕੇ ਤੇ ਸ਼ਾਗਿਰਦ ਪੈ ਗਿਆ।
ਅੱਛਾ।
ਤੇ ਫਿਰ ਮੈਂ ਲਿਖਣ ਦਾ ਉਸਤਾਦ ਜਸਵੰਤ ਸਿੰਘ ਰਾਹੀ ਸੀ, ਡੇਰਾ ਬਾਬਾ ਨਾਨਕ।
ਜੀ ਜੀ। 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 ਜੀ।
ਉਹਨਾਂ ਮੇਰਾ ਲਿਖਣ ਦਾ ਉਸਤਾਦ ਸੀ, ਕੌਮੀ ਕਵੀ ਸੀ।
ਅੱਛਾ। ਜੀ।
ਹੈਂ। ਤੇ ਫਿਰ ਕਵੀ ਦਰਬਾਰਾਂ 'ਚ ਬਹੁਤ ਹਿੱਸਾ ਲਿਆ।
ਜੀ। ਚੰਨ ਸਾਹਿਬ, ਫਿਰ ਉਹ ਜਿਹੜਾ ਦੌਰ ਸੀਗਾ ਜਦੋਂ ਤੁਸੀਂ ਪੂਰੇ ਸਰਗਰਮ ਸੀਗੇ, ਉਹ ਰੇਡੀਓ ਟੀਵੀ ਦਾ ਦੌਰ ਸੀਗਾ।
ਹਾਂਜੀ ਹਾਂਜੀ।
ਤੇ ਰੇਡੀਓ ਟੀਵੀ ਤੇ ਕਿੰਨੀ ਕੁ ਵਾਰ ਫਿਰ ਗਏ?
ਮੈਂ ਨਾ ਪੰਦਰਾਂ ਹਾੜ ਦਾ ਮੇਲਾ ਸੀ ਜਮਲੇ ਜੱਟ ਦੇ ਡੇਰੇ।
ਅੱਛਾ, ਲੁਧਿਆਣੇ।
ਆਹੋ।
ਅੱਛਾ।
ਮੈਂ ਵੀ ਗਿਆ ਹਾਂ, ਹਰਦੇਵ ਖੁਦ ਵੀ ਗਿਆ ਸੀ।
ਅੱਛਾ।
ਉੱਥੋਂ ਜਦੋਂ ਵਾਪਸ ਆਏ ਨਾ, ਉਹ ਰੇਡੀਓ ਕਲਾ ਕਲਾਕਾਰ ਸੀ, ਮੈਨੂੰ ਲੈ ਗਿਆ ਰੇਡੀਓ ਤੇ।
ਹਾਂਜੀ। ਹਾਂਜੀ। ਅੱਛਾ।
ਫਿਰ ਮੈਂ ਉਹ ਆਂਦਾ ਵੀ ਬਿਲ ਬਿਲ ਬਲਵੀਰ ਸਿੰਘ ਕਲਸੀ ਡਾਇਰੈਕਟਰ ਲੋਕ ਗੀਤਾਂ ਦਾ।
ਜੀ। ਹਾਂਜੀ, ਰੇਡੀਓ ਤੇ।
ਆਹੋ।
ਜੀ।
ਉਹ ਆਂਦਾ ਕਲਸੀ ਸਾਹਿਬ, ਇਹ ਮੇਰਾ ਲਿਖਾਰੀ ਆ ਤੇ ਮੈਂ ਇਹਦੇ ਲਿਖੇ ਗੀਤ ਬੋਲਦਾ।
ਹੂੰ। ਅੱਛਾ ਜੀ। ਹੂੰ।
ਆਂਦਾ ਤੂੰ ਸੁਣਾ ਕੁਛ।
ਅੱਛਾ।
ਮੈਂ ਦੋ ਤਿੰਨ ਚੀਜ਼ਾਂ ਸੁਣਾਈਆਂ।
ਹੂੰ।
ਆਂਦਾ ਵੀ ਚੰਨ ਸਾਹਿਬ, ਗੁੱਸਾ ਨਾ ਕਰੀਂ, ਤੇਰੀ ਲਿਖਤ ਵਧੀਆ, ਪਰ ਤੈਨੂੰ ਪਿੰਗਲ ਦੀ ਘਾਟ ਆ।
ਜੀ। ਜੀ। ਅੱਛਾ।
ਮੈਂ ਆਖਿਆ ਵੀ ਮੈਨੂੰ ਤਾਂ ਸਮਝ ਨਹੀਂ ਪਈ ਪਿੰਗਲ ਕੀ ਹੁੰਦਾ।
ਅੱਛਾ।
ਆਂਦਾ ਵੀ ਵਧੀਆ ਗੱਲ ਹੈ, ਮੈਂ ਤਾਂ ਸਾਰੇ ਲਿਖਾਰੀ ਇੱਥੇ ਆਉਂਦੇ ਆ ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਪਿੰਗਲ ਬਾਰੇ ਸੁਣਿਆ।
ਜੀ। ਹੂੰ। ਜੀ।
ਆਂਦਾ ਮੈਂ ਸਮਝ ਜਾਣਦਾ ਪਿੰਗਲ, ਤੇ ਤੂੰ ਇੱਕ ਬੰਦਾ ਵਾ
ਹੂੰ। ਜਿਹੜਾ ਪੁੱਛ ਰਿਹਾ ਪਿੰਗਲ ਕੀ ਹੁੰਦਾ।
ਤੇ ਤੂੰ ਆਂਦਾ ਵੀ ਮੈਨੂੰ ਪਿੰਗਲ ਬਾਰੇ ਨਹੀਂ ਪਤਾ।
ਅੱਛਾ।
ਆਂਦਾ ਵੀ ਤੇ ਜਿਹੜਾ ਨਾ ਲਾ ਕੇ ਕੋਈ ਕਵੀ ਹੈਗਾ।
ਜੀ। ਅੱਛਾ।
ਮੈਂ ਕਿਹਾ ਗਿਆਨੀ ਜਸਵੰਤ ਸਿੰਘ, ਡੇਰਾ ਬਾਬਾ ਨਾਨਕ। ਤੇ ਆਂਦਾ ਕੋਈ ਅੰਮ੍ਰਿਤਸਰ।
ਜੀ।
ਮੈਂ ਕਿਹਾ ਅੰਮ੍ਰਿਤਸਰ ਮੇਰਾ ਜਾਣਕਾਰ ਚਮਨ ਲਾਲ ਸ਼ੁਗਲਾ।
ਜੀ। ਜੀ। ਜੀ।
ਆਂਦਾ ਵੀ ਉਹਦੇ ਨਾਲ ਮੈਂ ਰੋਕਾ ਲਿਖ ਲਿਖਦਾ।
ਜੀ।
ਉਹਨਾਂ ਨੇ ਰੋਕਾ ਲਿਖ ਕੇ ਦਿੱਤਾ।
ਜੀ।
ਤੇ ਮੈਂ ਅੰਮ੍ਰਿਤਸਰ ਉਤਰਨਾ ਤੇ ਹਰਦੇਵ ਖੁਦ ਮੈਨੂੰ ਆਂਦਾ ਵੀ ਚੱਲੀਏ ਪਿੰਡ ਨੂੰ।
ਜੀ।
ਮੈਂ ਕਿਹਾ ਮੈਂ ਪਿੰਡ ਨੂੰ ਜਾਣਾ, ਮੈਂ ਪਿੰਗਲ ਸਿੱਖ ਸਿੱਖ ਕੇ ਫਿਰ ਜਾਣਾ।
ਹੂੰ। ਹੂੰ। ਅੱਛਾ।
ਆਂਦਾ ਪਿੰਗਲ ਇਹਦੇ ਐਡੀ ਛੇਤੀ ਆ ਜਾਊਗਾ।
ਹੂੰ।
ਮੈਂ ਕਿਹਾ ਵੀ ਉਹ ਮੈਂ ਫਿਰ ਰੱਖਿਆ ਰਕਸ਼ਾ ਫੜਿਆ, ਨਵੇਂ ਕੋਲ ਰਹਿੰਦਾ ਚੰਨ ਲਾਲ ਸ਼ੁਗਲ, ਉਹ ਮੈਂ ਉਹਦੇ ਕੋਲ ਉਹ ਘਰੇ ਹੀ ਮੈਂ ਉਹਨੂੰ ਰੋਕਾ ਦਿੱਤਾ।
ਜੀ। ਅੱਛਾ, ਉਹਦੇ ਕੋਲ ਗਏ ਫਿਰ। ਹੂੰ। ਹੂੰ।
ਰੋਕਾ ਦੇ ਕੇ ਤੇ ਮੈਂ ਆਂਦਾ ਵੀ ਤੂੰ ਤੂੰ ਪਿੰਗਲ ਸਿੱਖ ਸਿੱਖਣਾ? ਮੈਂ ਕਿਹਾ ਹਾਂਜੀ।
ਹਾਂਜੀ। ਅੱਛਾ।
ਆਂਦਾ ਵੀ ਇੱਕ ਕਾਪੀ ਇੱਕ ਪੈਨ ਲੈ ਗਿਆ।
ਹੂੰ। ਹੂੰ।
ਮੈਂ ਬਾਜ਼ਾਰੋਂ ਲੈ ਗਿਆ।
ਅੱਛਾ।
ਮੈਨੂੰ ਪਹਿਲਾ ਸਬਕ ਦਿੱਤਾ ਤੇ ਮੈਂ ਕਿਹਾ ਵੀ ਚਮਲ ਸ਼ੁਗਲ ਸਾਹਿਬ, ਬਹੁਤ ਮਿਹਰਬਾਨੀ, ਮੈਨੂੰ ਪਿ- ਮੈਨੂੰ ਪਿੰਗਲ ਆ ਗਿਆ।
ਹੂੰ। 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 ਹੂੰ।
ਆਂਦਾ ਵੀ ਇਤਨੇ ਇੰਨੀ ਛੇਤੀ ਆ ਗਿਆ?
ਹੂੰ।
ਮੈਂ ਕਿਹਾ ਪਿੰਗਲ ਮੇਰੇ ਅੰਦਰ ਹੀ, ਤੂੰ ਹੀ ਛੇੜ ਦਿੱਤਾ, ਮੈਨੂੰ ਆ ਗਿਆ।
ਹੂੰ। ਹੂੰ। ਆ ਗਿਆ।
ਆਂਦਾ ਵੀ ਹੁਣ?
ਹੂੰ।
ਮੈਂ ਕਿਹਾ ਹੁਣ ਤੂੰ ਹੀ ਸ- ਇਹ ਸਵਾਲ ਕਰੋ ਤੇ ਮੈਂ ਜਵਾਬ ਦਿੰਦਾ।
ਹੂੰ। ਅੱਛਾ।
ਤੇ ਫਿਰ ਮੈਂ ਬੜੇ ਸਵਾਲ ਕੀਤੇ। ਮੈਂ ਆਂਦਾ ਵੀ ਹੁਣ ਠੀਕ ਹੈ, ਤੈਨੂੰ ਪਿੰਗਲ ਆ ਗਿਆ।
ਆ ਗਿਆ, ਆ ਗਿਆ। ਕੀ ਬਾਤ ਹੈ ਜੀ, ਇੱਕ ਇੱਕ ਦਿਨ ਚ ਹੀ, ਇੱਕ ਦਿਨ ਚ ਹੀ ਪਿੰਗਲ ਆ ਗਿਆ ਤੁਹਾਨੂੰ।
ਇਹ ਹਾਂ, ਫਿਰ ਮੈਂ ਘਰ ਆਇਆ ਤੇ ਘਰ ਆ ਕੇ ਨਾ ਜਿਹੜੀਆਂ ਜਿਹੜੀਆਂ ਕਾਪੀਆਂ ਮੈਂ ਪਹਿਲੋਂ ਲਿਖੀਆਂ ਨਾ, ਤੇ ਬ- ਵਿਹੜੇ ਵਿੱਚ ਲਾ ਲਾ ਕੇ ਨਾ ਸੁੱਟ ਕੇ, ਅੱਗ ਲਾ ਕੇ ਤੇ ਨਵੇਂ ਸਿਰੋਂ ਤੇ ਲਿਖਿਆ।
ਹੂੰ। ਹੂੰ। ਜੀ। ਹੂੰ। ਨੌਵੇਂ ਤੋਂ ਲਿਖਿਆ ਫਿਰ।
ਫਿਰ ਪਿੰਗਲ ਵਾ- ਵਾਪਸ ਲਿਖਿਆ। ਪਹਿਲੋਂ ਪਿੰਗਲ ਤਾਂ ਮੈਨੂੰ ਸਮਝ ਨਹੀਂ, ਤੇ ਜਦੋਂ ਸਮਝ ਆਈ ਮੈਂ ਕਾਪੀਆਂ ਸਾੜ ਕੇ ਤੇ ਫਿਰ ਪਿੰਗਲ ਦਾ ਜਦੋਂ ਲਿਖਿਆ ਮੈਂ, ਹੁਣ ਪਿੰਗਲ ਦੀ ਮੈਨੂੰ ਸਮਝ ਆ।
ਹੂੰ। ਹੁਣ ਫਿਰ ਦੁਬਾਰਾ ਲਿਖਿਆ ਸਾਰਾ।
ਸਵਾਲ।
ਅੱਛਾ ਗਿਆਨੀ ਜੀ, ਇੱਕ ਪਰਸਨਲ ਜਿਹਾ ਸਵਾਲ ਮੇਰੇ ਦਿਮਾਗ 'ਚ ਆਉਣ ਡਿਆ ਕਿ ਪੜ੍ਹਾਈ ਤੁਸੀਂ ਕਿੰਨੀ ਕੁ ਕੀਤੀ, ਜਿਹੜੇ ਹਿਸਾਬ ਨਾਲ ਤੁਸੀਂ ਲਿਖਿਆ, ਜੇ ਉਹਦੇ ਹਿਸਾਬ ਨਾਲ ਦੇਖੀਏ?
ਪੜ੍ਹਾਈ ਮੈਂ ਅੱਠਵੀਂ ਪਾਸ ਆ ਤੇ ਨੌਵੀਂ ਚ ਨਹੀਂ ਗਿਆ।
ਅੱਛਾ ਜੀ। ਨੌਵੀਂ, ਅੱਠ ਅੱਠ ਜਮਾਤਾਂ ਹੀ ਪੜ੍ਹੇ ਹੋ ਤੁਸੀਂ?
ਉਹ ਵੀ ਇੱਕ ਕਾਰਨ ਹੈ।
ਹਾਂਜੀ।
ਮੈਂ ਅੱਠਵੀਂ ਚ ਇਹ ਟਾਪ ਕੀਤਾ ਸੀ ਫਤਿਹਗੜ੍ਹ ਤੋਂ।
ਜੀ। ਅੱਛਾ ਜੀ। ਜੀ, ਕਿਆ ਪੜ੍ਹਾਈ ਦੇ ਵਿੱਚ ਵੀ ਬਹੁਤ ਤੁਸੀਂ, ਹਾਲਾਂਕਿ ਘੱਟ ਕਲਾਸਾਂ ਘੱਟ ਪੜ੍ਹੇ ਹੋ, ਲੇਕਿਨ ਪੜ੍ਹਾਈ 'ਚ ਵੀ ਬਹੁਤ ਲਾਇਕ, ਔਰ ਜਿਸ ਤਰ੍ਹਾਂ ਤੁਹਾਡੀ ਲੇਖਣੀ, ਤੁਹਾਡੇ ਰਚਨਾਵਾਂ ਤੋਂ ਪਤਾ ਲੱਗਦਾ ਹੈ ਕਿ ਤੁਹਾਡੀ ਕਿੰਨੀ ਅ, ਪਿੰਗਲ, ਜਿਵੇਂ ਤੁਸੀਂ ਕਿਹਾ, ਬਹੁਤ ਜਲਦੀ ਸਿੱਖਿਆ। ਤੇ ਤੁਸੀਂ ਅ, ਜਥੇਦਾਰ ਜੀ ਹੁਣ
ਮੈਂ ਮੇਰੇ ਪਕੜ ਮੇਰੇ ਜ਼ਿਹਨ 'ਚ, ਮੈਨੂੰ ਕਿਸੇ ਨੇ ਪੁੱਛਿਆ ਵੀ ਤੇਰੀ ਯਾਦ ਤੇ ਬਹੁਤ ਤੇਜ਼ ਆ ਤੇ ਬ੍ਰਹਮੀ ਬੂਟੀ ਪੀਂਦਾ ਤੂੰ?
ਹਾਂਜੀ। ਜੀ। ਹੂੰ।
ਮੈਂ ਕਿਹਾ ਮੈਨੂੰ ਬ੍ਰਹਮੀ ਬੂਟੀ ਰੱਬ ਨੇ ਪਿਆਲ ਕੇ ਫਿਰ ਜਨਮ ਦਿੱਤਾ ਹੈ।
ਫੇਰ ਭੇਜਿਆ।
ਸਹੀ ਗੱਲ ਹੈ। ਅੱਛਾ ਜਥੇਦਾਰ ਜੀ, ਜਦੋਂ ਆ ਤੁਸੀਂ ਪ੍ਰੋਬਲਮ ਆ ਗਈ ਆ, ਕੁਦਰਤ ਦੀ ਕਰੋਪੀ ਮਹਾਰਾਜ ਦੀ ਕਹਿ ਲਓ ਹਨਾ, ਤੁਹਾਨੂੰ ਆ ਅਟੈਕ ਆ ਗਿਆ ਜਦੋਂ, ਉਹਦੇ ਬਾਅਦ ਫਿਰ ਜਿੰਨਾ ਤੁਹਾਡਾ ਨਾਂ ਸੀਗਾ, ਜਿਹੜੇ ਤੁਹਾਡੇ ਚਾਹਣ ਵਾਲੇ ਸੀ, ਉਹਨਾਂ ਤੋਂ ਤੁਹਾਨੂੰ ਜਿੰਨੀ ਉਮੀਦ ਸੀਗੀ ਉਨੀ ਹੈਲਪ ਮਿਲੀ ਕਿ ਨਹੀਂ ਮਿਲੀ?
ਹਾਂ। ਨਹੀਂ,
ਤੁਹਾਡੇ ਨਾਲ ਖੜੇ ਕਿ ਨਹੀਂ ਉਹ ਖੜੇ?
ਮੈਨੂੰ ਜਿਹੜਾ ਸ਼੍ਰੋਮਣੀ ਕਮੇਟੀ ਨੇ ਮੈਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਸੀ, ਤੇ ਜਿੰਨੇ ਬਾਬੇ ਨਾ ਮੇਰੇ ਵਾਕਫ ਇਹਨੇ ਦਸ ਹਜ਼ਾਰ, ਕਿਸੇ ਨੇ ਵੀਹ ਹਜ਼ਾਰ,
ਅੱਛਾ ਜੀ। ਅੱਛਾ ਅੱਛਾ, ਸਾਰਿਆਂ ਨੇ ਹਾਂ ਆਰਥਿਕ ਮਦਦ ਕੀਤੀ ਤੁਹਾਡੀ।
ਹਾਂ, ਤੇ ਮਤਲਬ ਬਹੁਤ ਬਹੁਤ ਕੀਤੀ। ਤੇ ਫਿਰ ਨਾ ਅਜੇ ਅਜੇ ਤੱਕ ਜੋ Dhadhi ਆਉਂਦੇ ਨਾ ਹੋਲਿਆਂ 'ਤੇ, ਤੇ ਸਾਰੇ Dhadhi ਪਹਿਲੇ ਇੱਥੇ ਆਉਂਦੇ ਆ,
ਜੀ। ਹਾਂਜੀ ਹਾਂਜੀ, ਤੁਹਾਡੇ ਕੋਲ ਆਉਂਦੇ ਪਹਿਲਾਂ, ਠੀਕ ਹੈ।
ਮੱਥਾ ਟੇਕ ਕੇ ਤੇ ਫਿਰ ਮੈਂ ਫਿਰ ਜਾਂਦੇ ਆ।
ਹੂੰ, ਮਤਲਬ ਸਾਰੇ ਇੱਥੇ ਤੁਹਾਡਾ ਪੂਰਾ ਮਾਣ ਸਤਿਕਾਰ ਕਰਦੇ ਆ।
ਹਾਂ, ਤਿੰਨ ਹਜ਼ਾਰ ਦਿੱਤਾ, ਕੋਈ ਪੰਦਰਾਂ ਸੌ, ਦੋ ਹਜ਼ਾਰ, ਸਾਰੇ ਦੇ ਕੇ ਜਾਂਦੇ।
ਜੀ, ਮਤਲਬ ਹੈਲਪ ਕਰਦੇ ਆ ਸਾਰੇ, ਠੀਕ ਹੈ। ਤੁਹਾਨੂੰ ਕੁਛ ਗਿਲੇ ਸ਼ਿਕਵੇ ਕੁਝ ਲੋਕਾਂ ਦੇ ਨਾਲ, ਕੋਈ ਤੁਹਾਡੇ ਸ਼ਾਗਿਰਦਾਂ ਨਾਲ ਵੀ,
ਹਾਂਜੀ,
ਕੁਝ ਤੁਹਾਡੇ ਸ਼ਾਗਿਰਦਾਂ ਨਾਲ ਜਾਂ ਕੁਝ ਹੋਰ ਲੋਕਾਂ ਨਾਲ ਤੁਹਾਡੇ ਕੁਝ ਗਿਲੇ ਸ਼ਿਕਵੇ ਸੀ, ਉਹ ਆਪਣੇ ਦਰਸ਼ਕਾਂ ਨਾਲ ਸਾਂਝੇ ਕਰ।
ਨਹੀਂ ਗਿਲੇ ਗਿਲਾ ਸ਼ਿਕਵਾ ਕਿਸੇ ਨੇ।
ਹਾਂਜੀ
ਮੈਂ ਨਾ ਦੋ ਸੁਭਾਵਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਸ ਤਰ੍ਹਾਂ ਇਹਨੇ ਰਾਜ ਰਾਜਪਾਲ ਮੱਦੀਪੁਰ ਨੇ ਦੱਸਿਆ ਨਾ ਕਿ ਮੈਂ ਪਹਿਲਾਂ ਲਖਾਰੀ ਸਭਾ ਬਣਾਈ ਸੀ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਪਹਿਲਾਂ ਇਹ ਮੈਂ ਸਭਾ ਦਾ ਬਾਨੀ ਬਾਨੀ ਸੀ।
ਜੀ ਜੀ, ਫਤਿਹਗੜ੍ਹ ਸਾਹਿਬ ਆ ਤੁਸੀਂ ਬਣਾਈ ਸੀ ਹਨਾ, ਉਹਦੇ ਫਾਊਂਡਰ ਤੁਸੀਂ ਹੋ। ਹੂੰ ਜੀ।
ਫਿਰ ਮੈਂ ਇਕੱਠੇ ਕੀਤੇ ਲਿਖਾਰੀ ਮਾੜੇ ਮਾੜੇ ਮੋਟੇ, ਫਿਰ ਮੈਂ ਸਾਰਿਆਂ ਨੂੰ ਥੋੜ੍ਹਾ ਸਮਝਾਇਆ ਵੀ ਇਸ ਤਰ੍ਹਾਂ ਲਿਖਣਾ, ਇਸ ਤਰ੍ਹਾਂ ਲਿਖਣਾ।
ਹੂੰ ਜੀ। ਹੂੰ ਜੀ
ਫਿਰ ਸਭਾ ਬਣਾ ਕੇ ਮੈਂ ਸਬਕ ਦਿੰਦਾ ਰਿਹਾ ਤੇ ਫਿਰ ਮੀਟਿੰਗਾਂ ਵੀ ਕੀਤੀਆਂ।
ਜੀ। ਜੀ।
ਫਤਿਹ ਫਤਿਹਗੜ੍ਹ ਸਾਹਿਬ ਸਾਧ ਸਭਾ ਪਹਿਲਾਂ ਬਣਾਈ, ਤੇ ਫਿਰ ਦੋ ਸਭਾਵਾਂ Dhadhi ਸਭਾ ਬਣਾਈਆਂ, ਇੱਕ ਬਲਦੇਵ ਸਿੰਘ ਐਮਏ ਪ੍ਰਧਾਨ ਸੀ, ਇੱਕ ਮੈਂ ਮੀਰੀ ਪੀਰੀ ਦੇ ਮਾਲਕ Dhadhi ਸਭਾ।
ਜੀ ਜੀ। ਹੂੰ ਹਾਂਜੀ, ਉਹ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ, ਉਹ ਦੋ ਸਭਾਵਾਂ ਬਣਾਈਆਂ ਜਿਹੜੇ ਤੁਸੀਂ ਪ੍ਰਧਾਨ ਹੋ ਹਨਾ।
ਤੇ ਦੋ ਸਭਾਵਾਂ ਨੇ ਜਦੋਂ ਮੈਂ ਬਿਮਾਰ ਹੋਇਆ ਕਿਤੇ ਇਹਨੇ ਚੋਲਾ ਚੜਾ ਨਿਸ਼ਾਨ ਸਾਹਿਬ ਨੂੰ, ਇਹਨੇ ਇਹ ਕੜਾਹ ਪ੍ਰਸ਼ਾਦ ਕਰਾਇਆ, ਸਾਰਿਆਂ ਢਾਡੀਆਂ ਨੇ ਇਹਨੂੰ ਬਹੁਤ ਬਹੁਤ ਪਿਆਰ ਦਿੱਤਾ।
ਜੀ ਜੀ ਜੀ, ਤੁਹਾਡੇ ਵਾਸਤੇ ਬਹੁਤ ਅਰਦਾਸ ਬੇਨਤੀ ਕੀਤੀ, ਅਰਦਾਸ ਬੇਨਤੀ ਕੀਤੀ। ਅੱਛਾ, ਸ਼੍ਰੋਮਣੀ ਕਮੇਟੀ ਨੇ ਤੁਸੀਂ ਦੱਸਿਆ ਪੰਜਾਹ ਹਜ਼ਾਰ ਦੀ ਤੁਹਾਡੀ ਹੈਲਪ ਕੀਤੀ, ਹੁਣ ਉਹਦੇ ਬਾਅਦ ਵੀ ਤੁਹਾਡਾ ਕੋਈ ਸੰਪਰਕ ਤੁਹਾਡੇ ਨਾਲ ਰੱਖਦੀ ਹੈ ਸ਼੍ਰੋਮਣੀ ਕਮੇਟੀ?
ਹਾਂਜੀ,
ਜਿਵੇਂ ਹੁਣ ਤੁਸੀਂ ਥੋੜਾ ਕੋਈ ਜੇ ਕਹਿ ਰਹੀ ਔਖੇ ਦੌਰ ਚੋਂ ਲੰਘ ਰਹੇ ਹੋ ਇਸ ਵੇਲੇ।
ਨਹੀਂ ਨਹੀਂ ਹੁਣ ਨਹੀਂ, ਨਹੀਂ ਨਹੀਂ ਜਦੋਂ ਮੱਕੜ ਪ੍ਰਧਾਨ ਸੀ ਨਾ,
ਹਾਂਜੀ ਮੱਕੜ, ਹਾਂਜੀ ਮੱਕੜ ਸਾਹਿਬ, ਠੀਕ।
ਤੇ ਉਹ ਮੈਨੂੰ ਮਿਲਿਆ ਸੀ ਨਾਗਪੁਰ।
ਅੱਛਾ।
ਮੈਂ Dhadhi ਜਥਾ ਲੈ ਕੇ ਗਿਆ ਹਾਂ, ਮੱਕੜ ਸਾਹਿਬ ਗਏ ਸੀ, ਉੱਥੇ ਮੈਨੂੰ ਸੁਣਿਆ ਸੀ ਮੱਕੜ ਸਾਹਿਬ ਨੇ।
ਜੀ। ਜੀ। ਅੱਛਾ। ਅੱਛਾ।
ਤੇ ਮੈਂ ਜਦੋਂ ਬਿਮਾਰ ਹੋਇਆ, ਉਹ ਕਹਿੰਦਾ ਵੀ ਮੈਂ ਸੁਣਿਆ ਉਹ ਬਹੁਤ ਵਧੀਆ Dhadhi ਸੀ ਤੇ ਪੰਜਾਹ ਹਜ਼ਾਰ ਰੁਪਏ ਉਹਨੇ ਮਦਦ ਕੀਤੀ।
ਹੂੰ। ਹੂੰ। ਉਹ ਫਿਰ ਮੱਕੜ ਸਾਹਿਬ, ਹੋ ਸਕਦਾ ਮੱਕੜ ਸਾਹਿਬ ਤੁਹਾਨੂੰ ਨਿੱਜੀ ਤੌਰ ਤੇ ਤੁਹਾਨੂੰ ਸੁਣਿਆ ਜਾਣਦੇ ਉਹਦੇ ਤੌਰ ਤੇ ਕੀਤੀ, ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਇੱਕ ਜਿਵੇਂ ਤੁਸੀਂ ਅੱਜ ਹੁਣ ਇੱਕ ਇਹੋ ਜਿਹੇ ਮਤਲਬ ਮਾੜੇ ਹਾਲਾਤਾਂ ਚੋਂ ਕਹਿ ਸਕਦੇ ਕੰਮ ਲੰਘ ਰਹੇ ਹੋ ਤੇ ਸ਼੍ਰੋਮਣੀ ਕਮੇਟੀ ਨੂੰ ਖੜਨਾ ਚਾਹੀਦਾ ਰਾਗੀਆਂ ਢਾਡੀਆਂ ਦੇ ਨਾਲ, ਤੁਹਾਡੀ ਕੀ ਰਾਏ ਹੈ?
ਨਹੀਂ, ਚਾਹੀਦਾ ਤੇ ਬਹੁਤ ਕੁਛ ਆ, ਪਰ ਇਹ ਨਾ ਕੋਈ ਮਦਦ ਨਹੀਂ ਮਿਲਦੀ।
ਹਾਂਜੀ। ਜੀ। ਕੋਈ ਨਹੀਂ ਕਰਦੇ ਹੈ ਨਾ।
ਤੇ ਬੜੇ ਮੇਰੇ ਵਰਗੇ ਇਸ ਤਰ੍ਹਾਂ ਇਹ ਸਿੰਘ ਕੋਮਲ ਆ, ਉਹ ਮੰਜੇ ਤੇ ਆ, ਤੇ ਉਹ ਲੱਤ ਲੱਤ ਟੁੱਟੀ ਆ, ਉਹਦੀ ਵੀ ਕੋਈ ਮਦਦ ਨਹੀਂ ਕੀਤੀ।
ਜੀ। ਜੀ। ਅੱਛਾ। ਅੱਛਾ।
ਤੇ ਮੈਂ ਇਸ ਤਰ੍ਹਾਂ ਮੇਰੇ ਮ- ਮ- ਮਦਦ ਨਹੀਂ ਕੀਤੀ, ਨਾ ਕੋਈ ਜਾਣਦਾ ਹੈ।
ਜੀ। ਇਹ ਬੜੀ ਦੁਖਦਾਈ ਗੱਲ ਹੈ ਜੀ, ਕਿਉਂਕਿ ਜਿਹੜੇ ਇਹੋ ਜਿਹੇ ਮਹਾਨ ਲੇਖਕ, ਮਹਾਨ ਜਿਨ੍ਹਾਂ ਨੇ ਬਹੁਤ ਕੰਮ ਕੀਤਾ ਹੋਵੇ, ਖਾਸ ਕਰ ਜਿਵੇਂ ਧਾਰਮਿਕ ਖੇਤਰ ਦੇ ਵਿੱਚ ਚੰਨ ਸਾਹਿਬ ਨੇ ਇੰਨਾ ਕੰਮ ਕੀਤਾ, ਸੋ ਇਹਦੇ ਨਾਲ ਜਦੋਂ ਆਖਰੀ ਸਮੇਂ ਤੇ ਨਹੀਂ ਖੜਦੇ ਤਾਂ ਬੜੇ ਦੁੱਖ ਦੀ ਗੱਲ ਹੁੰਦੀ ਹੈ। ਔਰ ਮੇਰੇ ਖਿਆਲ 'ਚ ਜਿੰਨੇ ਵੀ ਸੁਣਨ ਵਾਲੇ ਨੇ ਜਾਂ ਜਿੰਨੇ ਵੀ ਪ੍ਰੋਗਰਾਮ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਵੇਲੇ ਚੰਨ ਸਾਹਿਬ ਨੂੰ ਜ਼ਰੂਰਤ ਹੈ, ਉਹਨਾਂ ਦੇ ਨਾਲ ਖੜਨ ਦੀ ਜ਼ਰੂਰਤ ਹੈ, ਕਿਉਂਕਿ ਇਸ ਵੇਲੇ ਇੱਕ, ਦੋ, ਤਿੰਨ, ਚਾਰ ਨਹੀਂ, ਬਹੁਤ ਸਾਰੀਆਂ ਮੁਸੀਬਤਾਂ ਦੇ ਵਿੱਚੋਂ ਲੰਘ ਰਹੇ ਨੇ। ਸਭ ਤੋਂ ਵੱਡੀ ਮੁਸੀਬਤ ਇੱਕ ਅਜਿਹੇ ਵਿਦਵਾਨ ਵਾਸਤੇ ਇਹ ਹੁੰਦੀ ਹੈ ਕਿ ਇਸ ਹਾਲਾਤ ਦੇ ਵਿੱਚ ਮੰਜੇ ਤੇ ਹੈ, ਮਤਲਬ ਕਹਿ ਸਕਦੇ ਚੱਲਣ ਤੋਂ ਵੀ ਅਸਮਰੱਥ ਨੇ, ਬੜੀ ਮੁਸ਼ਕਲ ਦੇ ਨਾਲ ਥੋੜ੍ਹਾ ਬਹੁਤ ਚੱਲਦੇ ਨੇ। ਸੋ ਐਡਾ ਮਤਲਬ ਗਿਆਨੀ ਬੰਦਾ, ਇੰਨਾ ਵਧੀਆ ਲਿਖਣ ਵਾਲਾ ਬੰਦਾ, ਤੇ ਉਹਦੇ ਨਾਲ ਖੜਨਾ ਬਣਦਾ ਹੈ ਜੀ। ਜਿੰਨੇ ਵੀ ਪੰਥ ਹਿਤੈਸ਼ੀ ਕਹਾਉਂਦੇ ਨੇ ਆਪਣੇ ਆਪ ਨੂੰ, ਸੋ ਅਜਿਹੇ ਬੰਦਿਆਂ ਦੇ ਨਾਲ ਜ਼ਰੂਰ ਖੜਨਾ ਚਾਹੀਦਾ।
ਇੱਕ ਇੱਕ ਮਿੰਟ, ਮੈਂ ਨਾ
ਮੈਂ ਬੇਨਤੀ ਜੀ।
ਮੇਰੇ ਜਿਹੜੇ ਨਾ ਜੀਵਨ ਸਾਥੀ ਬਲਵਿੰਦਰ ਕੌਰ, ਇਹਨਾਂ ਦੀ ਚਾਚੀ ਆ, ਉਹਨੇ ਬਹੁਤ ਮੇਰੀ ਮਦਦ ਸੇਵਾ ਕੀਤੀ ਆ।
ਜੀ। ਜੀ। ਅੱਛਾ ਜੀ। ਜੀ।
ਉਹ ਮੈਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਂਦੀ ਆ, ਮੇਰਾ ਕਛਹਿਰਾ ਤੌਲੀਆ ਬਦਲਦੀ ਆ, ਤੇ ਫਿਰ ਕੇਸ ਪਾਉਂਦੀ ਆ।
ਜੀ। ਅੱਛਾ ਜੀ। ਜੀ। ਹੂੰ।
ਕੇਸ ਪਾ ਕੇ ਨਾ ਜਦੋਂ ਉਹਦੀ ਸੇਵਾ ਕਰਕੇ ਨਾ ਮੈਂ ਦਸ ਸਾਲ ਕੱਢ ਕੱਢ ਗਿਆ, ਨਹੀਂ ਤੇ ਉਹਨੇ ਸੇਵਾ ਕਰਦੀ ਕਈ ਜਨਾਨੀਆਂ ਸੇਵਾ ਨਹੀਂ ਕਰ ਸਕਦੀਆਂ, ਪਰ ਮੇਰਾ ਜੀਵਨ ਸਾਥੀ ਬਹੁਤ ਵਧੀਆ, ਬਹੁਤ ਵਧੀਆ ਸੇਵਾ ਦਾ, ਤੇ ਉਹਦੀ ਸੇਵਾ ਕਰਕੇ ਤੇ ਮੈਂ ਇਹ ਦਸ ਸਾਲ ਕੱਢ ਗਿਆ।
ਜੀ। ਜੀ। ਜੀ ਜੀ ਜੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਤੇ ਜਿਹੜਾ ਜਿਹੜਾ ਮੇਰੇ ਨੂੰਹ ਨਾ ਜਸਵਿੰਦਰ ਉਹ ਉਹ ਵੀ ਮੇਰੇ ਬਹੁਤ ਸੇਵਾ ਕਰਦੀ ਆ।
ਜੀ ਜੀ ਜੀ।
ਤੇ ਮੈਨੂੰ ਪਿਓ
ਤੁਹਾਡਾ ਪਰਿਵਾਰ ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਬਹੁਤ ਤੁਹਾਡੀ ਸੇਵਾ ਦੇ ਵਿੱਚ ਲੱਗਾ ਹੋਇਆ ਸਾਰਾ ਹੀ।
ਮੈਂ ਉਹਨੂੰ ਧੀ ਸਮਝ ਧੀ ਸਮਝਿਆ, ਨੂੰਹ ਨਹੀਂ ਸਮਝਿਆ।
ਹਾਂਜੀ। ਜੀ।
ਤੇ ਜਦੋਂ ਇਹ ਬਲਵਿੰਦਰ ਕੌਰ ਬਿਮਾਰ ਹੋ ਗਈ ਨਾ, ਦੋ ਢਾਈ ਸੌ ਇਹ ਢਾਈ ਮਹੀਨੇ ਮੰਜੇ ਤੇ ਰਹੀ, ਮੈਨੂੰ ਵੀ ਸਮਝਦੀ ਆ।
ਜੀ। ਹੂੰ। ਜੀ।
ਤੇ ਮੈਨੂੰ ਇਹ ਜਸਵਿੰਦਰ ਕੌਰ ਜਿਹੜਾ ਨੂੰਹ ਮੇਰੇ, ਮੈਂ ਧੀ ਸਮਝਣਾ, ਮੈਂ ਉਹਨੇ ਮੇਰੀ ਸੇਵਾ ਕੀਤੀ ਤੇ ਮੇਰੇ ਕੱਪੜੇ ਬਦਲੇ ਤੇ ਸਿਰ ਵਾਹੁੰਦੀ ਸੀ।
ਜੀ। ਹੂੰ। ਬਿਲਕੁਲ। ਜੀ।
ਦੋਵਾਂ ਤਾਂ ਨੂੰਹ ਸੱਸ ਦੇ ਕਰਕੇ ਨਾ ਮੈਂ ਇੰਨੇ ਦਿਨ ਕੱਢ ਗਿਆ।
ਪੂਰੀ ਤੁਹਾਡੀ, ਹਾਂ, ਪੂਰੀ ਸਾਂਭ ਸੰਭਾਲ ਤੁਹਾਡੀ ਵਧੀਆ ਕਰ ਰਹੇ ਨੇ ਦੋਨੋਂ।
ਤੇ ਜਿਹੜਾ ਨਾ ਬਾਕੀ ਪਰਿਵਾਰ, ਗੁਰਮੀਤ ਸਿੰਘ,
ਹਾਂਜੀ। ਹਾਂਜੀ। ਹਾਂਜੀ।
ਇਹ ਬਲਦੇਵ ਸਿੰਘ, ਇਹ ਹਰਜੀਤ ਸਿੰਘ, ਸਾਰੇ ਮੇਰੇ ਬਹੁਤ ਸੇਵਾ ਕਰਦੇ ਆ, ਬਹੁਤ ਸੇਵਾ।
ਹਾਂਜੀ। ਅੱਛਾ।
ਤੇ ਸਰਬਜੀਤ ਛੋਟੀ ਨੂੰ ਉਹ ਬਹੁਤ ਵਧੀਆ ਸੇਵਾ।
ਜੀ ਜੀ। ਜੀ। ਹੂੰ।
ਹੁਣ ਮੈਂ ਇਹ ਮਨਮੀਤ ਸਿੰਘ ਨੂੰ Dhadhi ਸਾਹਿਬ Dhadhi ਕਲਾਕਾਰ ਬਣਾਉਣਾ।
ਜੀ ਜੀ ਜੀ।
ਤੇ ਇਹ ਮੈਂ ਮੈਨੂੰ ਪੁੱਛਦੇ ਲੋਕ ਵੀ ਚੰਨ ਸਾਹਿਬ, ਤੁਹਾਡੇ ਕੋਲ ਕੋਈ ਬੂਟਾ ਲੱਗਾ ਪਰਿਵਾਰ 'ਚ?
ਹਾਂਜੀ। ਜੀ। ਜੀ।
ਤੇ ਮੈਂ ਕਿਹਾ ਵੀ ਪਹਿਲੋਂ ਅਮਨ ਸਿੰਘ ਤੇ Dhadhi ਬਣਾਏ ਤੇ ਉਹ ਚਲਾ ਗਿਆ ਕੈਨੇਡਾ, ਉਹ ਛੱਡ ਗਿਆ।
ਜੀ। ਹੂੰ। ਹੂੰ।
ਹੁਣ ਮਨਮੀਤ ਤਿਆਰ ਕੀਤਾ, ਉਹ Dhadhi ਸਾਹਿਬ ਇਹ ਮਿੱਤਰਪਾਲ ਸਿੰਘ ਦਾ ਜਿਹੜਾ ਨਾ ਉਹਦਾ ਸ਼ਾਗਿਰਦ ਪਾਇਆ।
ਜੀ। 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 ਚਲੋ ਕਹਿਣ ਦਾ ਮਤਲਬ ਵੀ ਤੁਹਾਡੇ ਪਰਿਵਾਰ ਤੁਹਾਡੀ ਪੂਰੀ ਸੇਵਾ ਕਰਦਾ ਲੱਗਿਆ ਹੋਇਆ, ਲੇਕਿਨ ਸਮਾਜ ਦਾ ਜਿਹੜਾ ਤੁਹਾਡੇ ਪ੍ਰਤੀ ਫਰਜ਼ ਬਣਦਾ ਵਾ, ਉਹ ਮੈਨੂੰ ਘਾਟ ਗਿਆਨੀ ਜੀ ਮਹਿਸੂਸ ਹੋਈ ਕਿ ਜਿੰਨਾ ਸਾਡੇ ਪੰਥ ਹਿਤੈਸ਼ੀਆਂ ਨੂੰ ਜਾਂ ਸਾਡੇ ਉਹਨਾਂ ਨੂੰ ਖੜਨਾ ਚਾਹੀਦਾ ਤੁਹਾਡੇ ਨਾਲ, ਮੈਨੂੰ ਲੱਗਦਾ ਕਿ ਉਹ ਉਹਨਾਂ ਨਹੀਂ ਖੜੇ।
ਬਹੁਤ ਪਰਿਵਾਰ। ਪਰਿਵਾਰ ਤਾਂ ਮੇਰਾ ਮੇਰਾ ਸਾਹ ਨਹੀਂ ਦਿੰਦਾ।
ਜੀ।
ਤੇ ਨਿੱਕੇ ਨਿਆਣੇ ਵੱਡੇ ਸਭ ਮੇਰੀ ਸੇਵਾ ਕਰਦੇ ਆ।
ਜੀ। ਜੀ।
ਕੋਈ ਮੂੰਹ ਚੋਂ ਮੈਂ ਗੱਲ ਕੱਢਾਂ, ਉਸੇ ਵੇਲੇ ਪੂਰੀ ਕਰਦੇ ਆ।
ਜੀ। ਚਲੋ ਗਿਆਨੀ ਜੀ, ਅੱਜ ਆਪਣੇ ਬਹੁਤ ਇਸ ਹਾਲਾਤ ਦੇ ਵਿੱਚ ਵੀ ਅਸੀਂ ਤੁਹਾਡੇ ਕੋਲ ਆਏ, ਤੁਸੀਂ ਸਾਡੇ ਪ੍ਰੋਗਰਾਮ heere kaum de ਨੂੰ ਟਾਈਮ ਦਿੱਤਾ, ਕਿਉਂਕਿ ਸਾਡਾ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਅਸੀਂ ਜਿਹੜੀਆਂ ਸਿੱਖ ਪੰਥ ਦੇ ਨਾਲ ਜੁੜੀਆਂ ਹੋਈਆਂ ਹਸਤੀਆਂ, ਜਿਨ੍ਹਾਂ ਨੇ ਪੰਥ ਦੇ ਵਾਸਤੇ ਕੁਝ ਕੀਤਾ, ਕਲਾਕਾਰੀ ਲਾਈਨ 'ਚ ਕੀਤਾ, ਉਹਨਾਂ ਨੂੰ ਅਸੀਂ ਸੰਗਤਾਂ ਦੇ ਰੂਬਰੂ ਕਰਦੇ ਹਾਂ। ਸੋ ਤੁਸੀਂ ਆਪਣਾ ਕੀਮਤੀ ਟਾਈਮ ਜਿਹੜਾ ਅੱਜ ਸਾਡੇ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਵੀ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਤੁਹਾਨੂੰ ਘਰ ਆ ਕੇ ਮੈਨੂੰ ਦਰਸ਼ਨ ਦਿੱਤੇ ਆ ਤੇ ਮੇਰੇ ਗੱਲਾਂ ਬਾਤਾਂ ਸੁਣੀਆਂ, ਤੇ ਮੈਂ ਇੰਨਾ ਜੋਗਾ ਨਹੀਂ ਜਿੰਨਾ ਤੁਸੀਂ ਮਾਣ ਦਿੱਤਾ ਮੈਨੂੰ।
ਨਹੀਂ ਜੀ ਨਹੀਂ, ਤੁਸੀਂ ਬਹੁਤ ਮਹਾਨ ਹਸਤੀ ਹੋ।